ਬਜ਼ੁਰਗਾਂ ਦੀ ਹਾਜ਼ਰੀ 'ਚ ਤਸ਼ਰੀਫ ਫਰਮਾ, ਇਹ ਐਸੀਆਂ ਹਸਤੀਆਂ ਦੀ ਯਾਦ 'ਚ ਤੁਸੀਂ ਬੈਠੇ ਹੋ ਜਿਹੜੇ ਆਪਣੇ ਫਨ ਵਿੱਚ, ਆਪਣੀ ਕਲਾ ਵਿੱਚ ਉਸਤਾਦ ਕਹਾ ਗਏ, ਉਸਤਾਦ ਹਨ, ਕਿਉਂਕਿ ਉਹਨਾਂ ਦੇ ਅੱਗੇ ਬੱਚੇ। ਉਸਤਾਦ ਸਰਦਾਰ ਮੁਹੰਮਦ ਜੀ, ਜੋ ਮੁਹੰਮਦ ਬੂਟਾ ਸਾਹਿਬ ਜੀ ਦੇ ਵਾਲਿਦ ਸਾਹਿਬ ਹੈ, ਉਹਨਾਂ ਦਾ ਇਹ ਰੁਤਬਾ ਹੈ ਕਿ ਮੇਰੇ ਉਸਤਾਦ ਜੀ ਉਸਤਾਦ ਪੂਰਨ ਸ਼ਾਹ ਕੋਟੀ ਸਾਹਿਬ ਨਾਲ ਜਿਹੜੀ ਵਜਾਉਂਦੀ ਹੈ, ਵਜਾਈ ਦੀ ਹੈ, ਉਹਦੇ ਵਿੱਚ ਮੇਰੇ ਉਸਤਾਦ ਜੀ ਉਹਨਾਂ ਦੇ ਸ਼ਾਗਿਰਦ ਸੀ। ਦੇਖੋ ਕਿੱਡਾ ਵੱਡਾ ਰੁਤਬਾ ਜਿਨ੍ਹਾਂ ਦੀ ਬਜ਼ੁਰਗ ਸ਼ਾਹ ਕੋਟੀ ਸਾਹਿਬ ਉਹਨਾਂ ਦੇ 'ਚ, ਯਾਨੀ ਜਿਹੜੇ ਸ਼ਾਹ ਕੋਟੀ ਸਾਹਿਬ ਦੇ ਜਿਹੜਾ ਮੇਰਾ ਸੁਰਦੁਆਰਾ ਆ, ਮੇਰੇ ਲਈ ਮੰਦਰ ਆ ਉਹਨਾਂ ਦਾ, ਜਿੱਥੇ ਵੀ ਉਹ ਤਸ਼ਰੀਫ ਰੱਖਦੇ ਘਰ ਆ, ਉੱਥੋਂ ਦੀ ਕੋਈ ਵੈਸੇ ਹੀ ਲੰਘ ਜਾਵੇ ਉਹਦਾ ਨਾਂ ਹੋ ਜਾਂਦਾ। ਉਹ ਜਰਾਸੀਮ ਛੱਡ ਦੇਣ ਤੇ ਕਈ ਕੁਰਬਲ ਕੁਰਬਲ ਕਰਦੇ ਹੰਸਰਾਜ ਪੈਦਾ ਹੋ ਜਾਂਦੇ ਆ ਸ਼ਾਹ ਕੋਟੀ ਸਾਹਿਬ ਦਾ, ਔਰ ਉਹ ਸ਼ਾਗਿਰਦ ਸੀ ਸਰਦਾਰ ਮੁਹੰਮਦ ਸਾਹਿਬ ਦੇ। ਇਸ ਕਰਕੇ ਮੇਰੇ ਲਈ ਬਹੁਤ ਹੀ ਕਾਬਲੇ ਇਹਤਰਾਮ ਨੇ ਮੁਹੰਮਦ ਬੂਟਾ ਸਾਹਿਬ, ਉਸਤਾਦਾਂ ਦੀ ਆਲ ਔਲਾਦ ਹੈ। ਰੱਬ ਸਭ ਨੂੰ ਇਹੋ ਜਿਹੀ ਔਲਾਦ ਦੇਵੇ ਜਿਹੜੇ ਆਪਣੇ ਵਾਲਦੈਨ ਦਾ ਨਾਮ ਜ਼ਿੰਦਾ ਰੱਖਦੇ ਨੇ। ਔਰ ਗੁਲਜ਼ਾਰ ਮੁਹੰਮਦ ਉਹਨਾਂ ਦੇ ਭਾਈ, ਉਹ ਵੀ ਆਪਣੀ ਇੱਕ ਹੀ ਸਨ, ਵਾਹਦ ਸਨ ਉਹ ਆਪਣੇ ਫਨ ਵਿੱਚ। ਉਹਨਾਂ ਦੀ ਯਾਦ 'ਚ ਤੁਸੀਂ ਤਸ਼ਰੀਫ ਫਰਮਾਓ। ਇਸ ਕਰਕੇ ਅਜ਼ੀਮ ਹਸਤੀਆਂ ਇੱਥੇ ਤਸ਼ਰੀਫ ਲਿਆਉਂਦੀਆਂ ਨੇ। ਸਭ ਦੀ ਮਿਹਰਬਾਨੀ। ਬਹੁਤ ਦੇਰ ਤੋਂ, ਮੇਰਾ ਖਿਆਲ ਪਹਿਲੀ ਬਰਸੀ ਸੀ ਜਦੋਂ ਮੈਂ ਤੇ ਮੇਰੇ ਉਸਤਾਦ ਜੀ ਆਏ ਸਾਂ, 88, 1988 ਵਿੱਚ ਪਹਿਲੀ ਵਾਰੀ ਆਏ ਸਾਂ। ਹੈਂ? ਅੱਛਾ, 89 ਚ ਆਏ ਸੀ। ਉੱਥੇ ਮੈਂ ਅਰਜ਼ ਕਰਾਂ ਕਿ ਜੇ ਫਨ ਦੀ ਦੁਨੀਆ ਵਿੱਚ ਇਹ ਜ਼ਿਕਰ ਕਾਬਲੇ ਜ਼ਿਕਰ ਹਸਤੀਆਂ ਸੀ, ਤਸੱਵੁਫ, ਸੂਫੀਜ਼ਮ, ਮਾਰਿਫਤ ਦੀ ਦੁਨੀਆ ਦੇ ਵਿੱਚ ਅਗਰ ਕੋਈ ਹਸਤੀ ਇਸ ਸਦੀ ਵਿੱਚ ਹੋਈ ਆ ਤਾਂ data ali ahmed sarkar mandhali ਸ਼ਰੀਫ ਵਾਲੇ। ਹੈ ਕੋਈ ਐਸਾ ਫਕੀਰ ਜਿਹੜਾ ਆਪਣੇ ਮੁਰਸ਼ਿਦ ਲਈ ਇਸ ਕਦਰ ਕੰਪਲੀਟ ਸਰੈਂਡਰ ਕੀਤਾ ਉਹਨਾਂ ਨੇ ਕਿ ਉੱਪਰ ਕੰਮ ਚੱਲ ਰਿਹਾ ਤੇ ਆਵਾਜ਼ ਮਾਰੀ ਤੇ ਉਹਨਾਂ ਨੇ ਕਿਹਾ ਉਹ ਇੰਨਾ ਟਾਈਮ ਲਗਾ ਰਿਹਾ, ਤੇ ਪੌੜੀ ਛੱਡ ਕੇ ਛਾਲ ਹੀ ਮਾਰ ਦਿੱਤੀ ਉੱਪਰੋਂ। ਹੈ ਕੋਈ ਐਸਾ ਬੰਦਾ ਅੱਜ? ਅੱਜ ਕੱਲ੍ਹ ਦੇ ਚੇਲੇ ਨੂੰ ਕਹੋ, ਓਏ ਤੂੰ ਇੰਨਾ ਟਾਈਮ, ਤੈਨੂੰ ਦੀਂਹਦਾ ਨਹੀਂ, ਤੂੰ ਹੀ ਕੰਮ ਕਰਵਾ ਰਿਹਾ ਉੱਤੇ। ਅੱਜ ਕੱਲ੍ਹ ਇਹ ਰਿਵਾਜ ਹੈ। ਕਿਤੇ ਗੱਲ ਕਿਸੇ ਨੂੰ ਦੱਸ ਦਿੱਤੀ ਤੇ ਉਹਨਾਂ ਦੇ ਮੁਰਸ਼ਿਦ ਨਹੀਂ ਸੀ ਚਾਹੁੰਦੇ ਅਜੇ ਬੋਲਿਆ ਜਾਵੇ, ਨੰਬਰ ਸ਼ੰਬਰ ਦੱਸਤਾ ਕਿਸੇ ਨੂੰ। ਮੈਂ ਠੀਕ ਕਹਿ ਰਿਹਾ ਸਰਕਾਰ? ਜਦੋਂ ਨੰਬਰ ਨਿਕਲ ਆਇਆ, ਉਹ ਬਹੁਤ ਬੰਦਾ ਲਾਟਰੀ ਸ਼ਾਟਰੀ ਲੈ ਕੇ ਆਇਆ ਬੜੇ ਮਨ ਮਨੌਤ ਨਾਲ। ਮੁਰਸ਼ਿਦਾਂ ਨੂੰ ਪਤਾ ਲੱਗ ਗਿਆ, ਉਹ ਕਹਿੰਦੇ ਕੱਚਾ ਹੀ ਬੋਲ ਪਿਆ ਵੀ।
ਫਿਰ ਜਦੋਂ ਚਾਹ ਦਾ ਵੇਲਾ ਹੋਇਆ ਤੇ ਚਾਹ ਦੀ ਸੇਵਾ ਦਾਤਾ ਅਲੀ ਅਹਿਮਦ ਸਰਕਾਰ ਕਰਦੇ ਹੁੰਦੇ ਸਨ। ਜਦੋਂ ਚਾਹ ਬਣਾਉਣ ਚੁੱਲ੍ਹੇ ਵੱਲ ਗਏ, ਕਹਿੰਦੇ, "ਉਹ ਕੱਚਾ ਬੋਲ ਪਿਆ, ਤੇਰਾ ਹੁਣ ਦੜਾ ਵੀ ਪਕਾ ਦਈਏ। ਅੱਜ ਉਹ ਚੁੱਲ੍ਹਾ ਨਹੀਂ, ਅੱਜ ਪੈਰਾਂ ਦਾ ਚੁੱਲ੍ਹਾ ਬਲਣਾ।" ਆਸ਼ਿਕ ਦੀ ਚਰਬੀ ਲੋਕੋ ਢਲ ਢਲ ਕੇ ਆਲੇ ਦੁਆਲੇ ਪਿੰਡਾਂ ਦੇ ਖੂਹਾਂ ਦੇ ਜੱਟਾਂ ਨੇ ਡਾਂਗਾਂ ਲੈਂਦੇ, ਉਹ ਮੁੰਡੇ ਨੂੰ ਮਾਰ ਹੀ ਦੇਣਾ। ਸੋਹਣੇ ਬਹੁਤ ਸੀਗੇ, ਯੂਸਫ ਪੈਦਾ ਹੋਏ ਸਨ ali ahmed। ਉਹਨਾਂ ਨੇ ਕਿਹਾ, "ਉਹ ਗੱਲ ਸੁਣੋ, ਇਹ ਆਸ਼ਿਕ ਤੇ ਮਸ਼ੂਕ ਦੀ ਗੱਲ ਹੈ, ਤੁਸੀਂ ਨਾ ਬੋਲਿਓ, ਅੰਨ੍ਹੇ ਹੋ ਜਾਓਗੇ।" ਇਹੋ ਹੀ ਹੋਇਆ, ਜਿਹਨੇ ਇੱਦਾਂ ਲਾਠੀ ਚੱਕੀ, ਉਹ ਪਿਛਲ ਖੁਰੀ ਅੰਨ੍ਹਾ ਵੀ ਹੋਇਆ ਤੇ ਡਿੱਗਾ। ਫਿਰ ਉਹਨਾਂ ਨੇ ਕਿਹਾ ਵੀ ਇਹ ਆਸ਼ਿਕ ਮਸ਼ੂਕ ਦੀ ਗੱਲ ਹੈ। ਸਰਕਾਰ ਅੱਗ ਬਾਲਤੀ, ਪੈਰਾਂ ਦਾ ਚੁੱਲ੍ਹਾ ਬਣ ਗਿਆ, ਚਰਬੀ ਢਲਦੀ ਰਹੀ, ਪੱਤੀ ਪਾ ਦਿੱਤੀ ਗਈ। ਚਾਹ ਨੂੰ ਜਦੋਂ ਉਬਾਲਾ ਆ ਗਿਆ, ਚਾਹ ਬਣ ਗਈ, ਕਹਿੰਦੇ, "ਲੈ ਹੁਣ ਫਕੀਰ ਬਣ ਗਿਆ, ਪੱਕ ਗਿਆ ਕੰਮ, ਹੁਣ ਪੱਕ ਗਿਆ ਕੰਮ।" ਮੈਂ ਆਪ ਉਹਨਾਂ ਦੇ ਦਰਸ਼ਨ ਕੀਤੇ, ਬਹੁਤ ਦਰਸ਼ਨ ਕੀਤੇ ਆ। ਉਹਨਾਂ ਦੇ ਪੈਰਾਂ 'ਚ ਅਜੇ ਤੱਕ ਸੇਕ ਪੈਂਦਾ ਸੀ ਜਿੰਨੀ ਦੇਰ ਉਹ ਹਯਾਤੀ 'ਚ ਰਹੇ। ਵੈਸੇ ਫਕੀਰ ਜ਼ਿੰਦਾ ਹੀ ਹੁੰਦੇ ਆ। ਦਾਗ ਸੀਗੇ, ਅਕਸਰ ਮਹਿੰਦੀ ਲਵਾ ਕੇ ਰੱਖਦੇ ਸਨ। ਅਕਸਰ ਮਹਿੰਦੀ ਲੱਗਦੀ ਸੀ ਕਿਉਂਕਿ ਉਹ ਅਸਰ ਤਾਂ ਰਹਿੰਦਾ ਹੈ ਨਾ ਹਿਊਮਨ ਬਾਡੀ 'ਚ, ਭਾਵੇਂ ਕੋਈ ਹਸਤੀ ਆਈ ਹੋਵੇ। ਤੇ ਜਿਸ ਦਰਬਾਰ ਨਾਲ ਉਹਨਾਂ ਦੀ ਵਾਬਸਤਗੀ ਹੈ, ਸੰਬੰਧ ਹੈ, ਉਹ ਸਾਡੇ ਲਈ ਬਹੁਤ ਹੀ ਕਾਬਲੇ ਇਹਤਰਾਮ ਨੇ। ਇਸ ਟਾਈਮ ਦੇ ਮੌਜੂਦਾ ਗੱਦੀ ਨਸ਼ੀਨ ਸਾਈਂ ਉਮਰੇ ਸ਼ਾਹ ਸਾਹਿਬ ਸਰਕਾਰ ਤਸ਼ਰੀਫ ਫਰਮਾ ਨੇ। ਇੱਕ ਵਾਰੀ ਖੜੇ ਹੋ ਕੇ ਜ਼ਰਾ ਇਹਤਰਾਮ ਕਰੋ। ਤੁਸੀਂ ਠੀਕ, ਤੁਹਾਡੇ ਗੋਡੇ ਗੋਡੇ ਨਹੀਂ ਬਦਲਾਉਣੇ ਪੈਣਗੇ ਮੇਰੇ ਹਿਸਾਬ ਨਾਲ, ਮੇਰਾ ਯਕੀਨ ਹੈ। ਬਹਿ ਜਾਓ, ਮੈਂ ਮਾਫੀ ਚਾਹੁੰਦਾ, ਤੁਹਾਨੂੰ ਤਕਲੀਫ ਦਿੱਤੀ। ਇਹ ਤਸ਼ਰੀਫ ਲਿਆਏ ਨੇ ਸਰਕਾਰ, ਤੁਹਾਡੇ ਆਉਣ ਨਾਲ ਮੇਲਾ ਹੋ ਗਿਆ। ਇਹ ਤੁਸੀਂ ਲੈ ਲਓ ਹੁਣ ਜਿਹੜੀ ਗੱਲ ਹੋਈ ਸੀ ਪਿਛਲੇ ਸਾਲ। ਨਾ, ਨਾ, ਮੈਨੂੰ ਤਾਂ ਤੁਸੀਂ, ਮੈਨੂੰ ਤਾਂ